ਆ
ਪਲੀਜ਼ ਦੋਸਤੋ, ਤੁਸੀਂ ਵੀ ਆਪਦੇ ਬੱਚਿਆਂ ਨੂੰ ਆ ਜਿਹੜੇ ਰੰਗ ਬਿਰੰਗੇ ਲੇਜ਼ ਦੇ ਪੈਕੇਟ ਆ ਨਾ, ਇਹਨਾਂ ਤੋਂ ਬਚਾਓ ਇਹਨੂੰ। ਖਿਚੜੀ ਖਾ ਲੈ ਹੁਣ, ਖਿਚੜੀ ਖਾ ਕੇ ਸੌ ਜਾ ਮੇਰਾ ਪੁੱਤ। ਇਹ ਕਵਰ ਪੁੱਠਾ ਦਿੱਤਾ ਪਿਆ, ਕਿਹੜੇ ਮਾਸ਼ੇ ਨੇ ਦਿੱਤਾ ਹੈ? ਸ਼ਾਬਾਸ਼। ਨਹੀਂ, ਅੱਜ ਤੇਰੀ ਲੁੱਕ ਇਦਾਂ ਕਿਉਂ ਆ ਰਹੀ ਹੈ ਕਿ ਇਹ ਜਿਵੇਂ ਕਾਲਜ ਚੱਲੀ ਹੁੰਨੀ ਆ?
ਉੱਚੇ ਹੋਏ ਪਏ, ਅੱਧੇ ਵੱਡੇ ਹੋਏ ਪਏ, ਵੱਡੇ ਕਹਿੰਦੇ ਨਹੀਂ ਪੜੇਗੇ ਤੇ।
ਹੇ ਪਰਮਾਤਮਾ, ਮੈਨੂੰ ਤਾਕਤ ਦੇ ਆਪਦੇ ਬੱਚਿਆਂ ਨਾਲ ਲੜਨ ਦੀ। ਆ ਗਈ ਆ।
ਗਾ ਪਾਪਾ।
20 ਸਾਲ ਪਹਿਲਾਂ ਨਾ ਅਸੀਂ ਡੱਬਾ ਲੈ
ਤੇ ਗੋਲਡ।
ਤੂੰ ਆ, ਚੱਲ ਤੈਨੂੰ ਓਕੇ ਚਾਹੀਦੀ ਆ।
ਡੇਲੀ ਵੇਅਰ 'ਚ ਹੀ ਚਾਹੀਦੇ ਹੁੰਦੇ ਨੇ।
ਸੋਹਣੀ ਆ ਯਾਰ ਇਹ, ਖਿਸਕਦੀ ਹੋਈ ਨਹੀਂ, ਬੰਦਾ ਜ਼ੋਰ ਲਾਈ ਜਾਵੇ ਚਾਹੇ। ਐਮਾਜ਼ੋਨ ਤੋਂ ਇਹ ਤੁਹਾਨੂੰ ਮਿਲਣਗੀਆਂ ਮਹਿੰਗੀਆਂ, 400, 450।
ਫਿਰ ਵਿੱਚ ਹੀ ਸੌਂਫ ਪਾਤੀ। ਮੇਰੇ ਹੱਥ ਸਾਫ ਆ ਤੋ ਕੀ ਆ।
ਤੂੰ ਤਾਂ ਪੰਗੇ ਕਿਉਂ ਲਈ ਜਾਂਦੀ ਆ?
ਆ ਵੇਖ ਲੈ, ਇਹਦੇ ਕਰਕੇ ਚਾਹ ਕਿੰਨੀ ਪੈ ਗਈ ਆ।
ਇਹਨੂੰ ਠੀਕ ਆ ਗੱਲਬਾਤ।
ਆ ਵਰ।
ਦੰਦ ਨਿਕਲਦੇ ਆ ਹੁਣ। ਖਾਣੇ ਆ ਲੇਜ਼? ਪਲੀਜ਼ ਦੋਸਤੋ, ਤੁਸੀਂ ਵੀ ਆਪਦੇ ਬੱਚਿਆਂ ਨੂੰ ਆ ਜਿਹੜੇ ਰੰਗ ਬਿਰੰਗੇ ਲੇਜ਼ ਦੇ ਪੈਕੇਟ ਆ ਨਾ, ਇਹਨਾਂ ਤੋਂ ਬਚਾਓ। ਇਹਨੂੰ ਪਤਾ ਵਾ ਕਿ ਇਹ ਜਿੰਨੀ ਵਾਰੀ ਲੇਜ਼ ਦੇ ਪੈਕੇਟ ਖਾਂਦੀ ਆ, ਹਟਦੀ ਨਹੀਂ। ਚਲੋ ਬੱਚੇ ਆ, ਕੀ ਕਰੀਏ। ਸਾਰੀ ਰਾਤ ਜਾਗ ਕੇ ਕੱਟੀ ਆ, ਰਾਤ ਦੀ ਉਲਟੀਆਂ ਕਰਨ ਲੱਗੀ, ਸਵੇਰ ਤੱਕ ਇਹਦਾ ਇਹ ਹਾਲ ਰਿਹਾ। ਹੁਣ ਆ ਲੱਕ ਭੋਰਾ ਕੁ ਕੱਢਿਆ ਹੋਇਆ ਵਾ, ਖਾਣਾ ਖਾ ਨਹੀਂ ਰਹੀ ਤੇ ਆ ਹੁਣ ਪਈ ਹੋਈ ਆ। ਹੁਣ ਭੋਰਾ ਇਹ ਸੈੱਟ ਹੋਈ ਆ, ਹੁਣ ਵੀ ਦੁਪਹਿਰ ਦੇ 12 ਵੱਜ ਗਏ ਆ। ਜੇ ਕਹੀਦਾ ਵਾ ਕਿ ਹੁਣ ਵੀ ਇਹ ਖੱਪ ਕਿ ਨਾ ਚੀਜ਼ਾਂ ਖਾਓ ਬਾਜ਼ਾਰੋਂ, ਘਰੇ ਬਣਾ ਕੇ ਖਾ ਲਓ ਜਿਹੜਾ ਵੀ ਖਾਣਾ। ਦਿਖਾਈ ਲੱਕ, ਦਿਖਾਈ ਲੱਕ,
ਉਹਨੇ ਕੱਛਾ ਲਾਇਆ ਹੋਇਆ ਉਹਦਾ।
ਦਿਖਾਈ ਲੱਕ।
ਓਹੋ, ਬਚ ਗਈ।
ਦੋਸਤੋ, ਦੂਸਰੇ ਘਰ ਗਈ ਸੀ ਦਾਦੀ ਨੂੰ ਮਿਲਣ, ਉੱਥੇ ਘਰੇ ਪੈਕਟ ਪਏ ਹੋਏ ਸੀ। ਦਾਦੀ ਨੂੰ ਵੀ ਨਹੀਂ ਪਤਾ ਲੱਗਣ ਦਿੱਤਾ, ਕਿਸੇ ਨੂੰ ਨਹੀਂ ਪਤਾ ਲੱਗਣ ਦਿੱਤਾ ਤੇ ਖਾ ਲਏ ਦੋ ਤਿੰਨ ਪੈਕਟ ਚੱਕ ਕੇ ਤੇ ਸਾਰੀ ਰਾਤ ਦੀ ਉਛਾਲੀਆਂ ਕਰੀ ਜਾਂਦੀ ਆ। ਇੱਧਰ ਮੈਂ ਲੈ ਕੇ ਨਹੀਂ ਦਿੰਦਾ ਕਿਉਂਕਿ ਮੈਨੂੰ ਪਤਾ ਇਹਨੂੰ ਸਹੀ ਨਹੀਂ ਰਹਿੰਦੇ। ਨਹੀਂ, ਉਹ ਮਜ਼ੇ ਲੈ ਰਹੀ ਆ ਕਿ ਹਾਂ, ਇੱਕ ਤਾਂ ਵੱਡੀ ਭੈਣ ਜਿਹੜੀ ਹੈਗੀ ਆ ਉਹ ਸੇਵਾ ਕਰਨ ਲੱਗੀ ਹੋਈ ਆ। ਸੇਵਾ ਵੀ ਇਹਦੀ ਆਪਦੀ ਗਲਤੀ ਤੋਂ। ਵੈਸੇ ਸੁੱਖ ਤੈਨੂੰ ਜੈ ਤੈਨੂੰ ਕਰਨੇ ਨਹੀਂ ਚਾਹੀਦੇ, ਛੱਡ ਦੇ,
ਮੈਨੂੰ ਮੰਮਾ ਨੇ ਕਿਹਾ।
ਕੋਈ ਲੋੜ ਨਹੀਂ ਹੈਗੀ ਇਹ।
ਪਹਿਲਾਂ ਖਾਣੇ ਲੇਜ਼, ਟੌਫੀਆਂ, ਬਾਹਰਲੀਆਂ ਚੀਜ਼ਾਂ, ਨਾਲੇ ਮਾਂ ਪਿਓ ਨੂੰ ਦੁਖੀ ਕਰਨਾ।
ਰਾਤੀ ਵੇਖਣ ਵਾਲੀ ਸੀ, ਮੇਰੇ ਮੂੰਹ ਤੇ ਪੈਰ ਮਾਰੇ ਜਦੋਂ ਕਰਦੀ। ਮੈਂ ਨਾ ਇੱਧਰਲੇ ਪਾਸੇ ਪਈ, ਮੈਂ ਨਾ ਪਾਸਾ ਲੈ ਕੇ ਪਈ ਸੀ ਇੱਧਰ ਨੂੰ, ਇਹ ਨਾ ਥੱਲੇ ਨੂੰ ਹੋਣ ਲੱਗੀ ਤੇ ਪੈਰ ਇਹਨੇ ਮੇਰੇ ਸਿੱਧਾ ਮੂੰਹ ਤੇ ਲਿਆ ਕੇ ਮਾਰਿਆ।
ਪ੍ਰਿੰਟ ਦੇਖੋ। ਨਹੀਂ, ਹੁਣ ਮਾਂ ਦੇ ਗਧੇੜੇ ਸਾਰੀ ਰਾਤ ਜਗਾਇਆ, ਅੱਜ ਸਾਰੇ ਦਿਨ ਚ ਕੁਝ ਖਾਧਾ ਨਹੀਂ, ਪੀਤਾ ਨਹੀਂ। ਹੁਣ ਚੰਗੀ ਆ ਕਿ ਜੇ ਮਾਂ ਪਿਓ ਦੀ ਆਖੇ ਲੱਗ ਜਾਵੇ ਫਿਰ ਚੰਗਾ ਹੁੰਦਾ ਬੱਚਾ। ਮਿੰਨਤਾਂ ਕੀਤੀਆਂ ਕਿ ਨਾ ਉਧਰਲੇ ਘਰੇ ਦਾਦੀ ਕੋਲ ਜਾਂਦੀ, ਨਾ ਖਾਇਆ ਕਰ ਕੁਝ, ਨਾ ਖਾਇਆ ਕਰ। ਜਦੋਂ ਆਖੇ ਨਹੀਂ ਲੱਗਣਾ ਕਿਸੇ ਗੱਲ ਦੇ, ਦੁਖੀ ਕਰਨ ਨਾਲੇ ਮਾਂ ਪਿਓ ਨੂੰ, ਨਾਲੇ ਆਪ ਹੁਣ ਭੋਰਾ ਕੁ ਮੂੰਹ ਕੱਢਿਆ ਅੱਜ ਸਵੇਰ ਦਾ।
ਕਰਨ ਤੇਰਾ ਬਾਹਰ ਨੂੰ ਨਿਕਲੇ।
ਖਿਚੜੀ ਖਾ ਲੈ ਹੁਣ, ਖਿਚੜੀ ਖਾ ਕੇ ਸੌਂ ਜਾ ਮੇਰਾ ਪੁੱਤ। ਥੋੜੀ ਜਿਹੀ ਖਾ ਲਾ, ਪੇਟ ਸਹੀ ਹੋ ਜਾਊ ਉਹਦੇ ਨਾਲ।
ਮੈਂ ਆਓ ਤਾਂ ਸਹੀ ਬਾਹਰ।
ਹਾਂ ਪੁੱਤ, ਕੀ ਕਰਨਾ?
ਗਲੀ ਗਲੀ ਚ ਆਓ, ਤੁਸੀਂ ਤਾਂ ਨਿਕਲਦੇ ਨਹੀਂ ਗੇ।
ਕਿੱਥੇ? पंडित जी की
ਇੱਕ ਚੀਜ਼ ਵਿਖਾਣੀ ਆ, ਜਾਓ।
गाड़ी वाला भी मेरा इंतजार नहीं करेगा तो मुझे आना पड़ा इसलिए बाहर, ਮੈਨੂੰ ਆਉਣਾ ਪਿਆ ਬਾਹਰ। ਇਹ ਕਵਰ ਪੁੱਠਾ ਦਿੱਤਾ ਪਿਆ, ਕਿਹੜੇ ਮਾਸ਼ੇ ਨੇ ਦਿੱਤਾ ਹੈ? ਸ਼ਾਬਾਸ਼। ਜਿਹੜਾ ਥੱਲੇ ਕਰਨਾ ਹੀ ਪਾਸਾ ਉੱਪਰ ਨੂੰ ਕੀਤਾ ਪਿਆ। ਤੇ ਹੋਰ ਕੀ ਜਾ ਇੱਕ ਕੂਲਾ ਹੁੰਦਾ ਵਾ, ਸਕ੍ਰੈਚ ਨਹੀਂ ਹੋਣ ਦਿੰਦਾ।
ਕਹਿੰਦੇ ਆਹ ਤਾਂ ਸੋਹਣਾ ਹੈ।
ਜਿਹੜਾ ਉੱਪਰ ਪਾਸਾ ਕੀਤਾ ਹੋਇਆ ਵਾ, ਇਹ ਰੰਗ ਨੂੰ ਬਚਾਉਂਦਾ ਹੁੰਦਾ ਵਾ। ਉਹ ਪਾਸਾ ਖਰਾਬ ਹੋਇਆ ਆਇਆ ਸੀ, ਕਹਿੰਦੀ ਸੋਹਣਾ। ਹਾਂਜੀ, ਹੌਲੀ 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 ਹੌਲੀ, ਆਰਾਮ ਨਾਲ। ਹਾਂ, ਵੈਰੀ ਗੁੱਡ। ਧਿਆਨ ਨਾਲ।
ਆਇਓ ਪਾਪਾ ਪਾਰਕ ਦਾ ਮੋੜ ਕੇ ਤਾਂ ਆਈ ਆ, ਤੁਸੀਂ ਆਉਂਗੇ ਫੇਰ ਹੀ।
ਮੁੜਿਆ ਤਾਂ ਹੈ ਨਹੀਂ ਮੋੜ।
ਇੱਕ ਥਾਂ ਤੇ ਤਾਂ ਖੜੇ ਹੋਏ ਹੋ, ਕਦੀ ਤੁਰ ਕੇ ਵੀ ਵੇਖ ਲਿਆ ਕਰੋ ਪੈਦਲ। ਕਿੱਥੇ ਜਾਣਾ ਸਕੂਟਰੀ ਤੇ?
ਉਧਰੋਂ ਨਹੀਂ, ਆਹੋ।
ਖੜ ਕੇ ਆ ਜਾਓ ਫਿਰ, ਮੇਰੇ ਨਾਲ ਆ ਜਾਓ।
ਕਿੱਥੇ ਨਾਲ ਆ? ਮੈਂ ਭੱਜਾ ਨਾਲ ਨਾਲ ਹੁਣ ਤੇਰੇ ਸਾਈਕਲ ਦੇ।
ਤੁਰ ਕੇ ਆਓ, ਥੋੜਾ ਜਿਹਾ ਢਿੱਡ ਵੀ ਕਰਕੇ।
ਢਿੱਡ ਮੇਰਾ ਸਹੀ ਆ।
ਕਿਹਨੇ ਕਿਹਾ ਸਹੀ ਆ, ਸਾਫ਼ ਤਾਂ ਪਤਾ ਲੱਗਦਾ ਕਿੱਦਾਂ ਵਾ। ਆਇਓ ਹਾਂ, ਮੰਮਾ ਨੇ ਵੀ ਕਿਹਾ, ਮੰਮਾ ਕਹਿੰਦੇ ਪਾਪਾ ਨੂੰ ਲੈ ਕੇ ਜਾਇਆ ਕਰੋ।
ਇਹ ਪੁੱਤ ਕਿੱਥੇ ਜਾਵਾਂ ਦੱਸ ਮੈਂ?
ਪਾਰਕ ਤੱਕ ਤੁਰ ਕੇ ਜਾਂਦੇ ਆ।
ਇਹ ਤਾਂ ਗਲੀ ਆਪਣੀ ਹੈਗੀ, ਤੂੰ ਉਧਰੋਂ ਇੱਧਰ ਗੇੜਾ ਕੱਢ ਲਾ, ਉਧਰੋਂ ਇੱਧਰ ਗੇੜਾ ਕੱਢ ਲਾ,
ਮਜ਼ਾ ਨਹੀਂ ਨਾ ਆਉਂਦਾ ਗਾ, ਮੈਂ ਵਾਰੀ ਵਾਰੀ ਮੋੜ ਮੁੜਨੇ ਆ, ਇੱਥੇ ਕਿਹੜੇ ਮੋੜ ਆ?
ਤੇ ਵਾਰੀ ਵਾਰੀ ਮੋੜ ਤਾਂ ਮੁੜਨੇ ਹੀ ਪੈਂਦੇ ਹੁੰਦੇ ਆ ਦੱਸ।
ਆ ਛੋਟੇ ਛੋਟੇ ਮੋੜ ਆ, ਮੈਂ ਵੱਡੇ ਮੁੜਨੇ ਆ।
ਲੈ ਜਾ ਭੱਜ
ਉਹ ਮੈਂ ਕੱਲੇ ਨਾਲ ਚੱਲ ਜਾਣਾ ਪਾਰਕ ਤੱਕ, ਇਹਨਾਂ ਸੋਚ ਲਓ।
ਨਾ। ਇਹ ਏਰੀਆ ਨਾ ਪੁੱਤ, ਇਹ ਮੋੜ ਨਹੀਂ ਮੁੜਨੇ ਹੁੰਦੇ ਚੀਜ਼ਾਂ। ਆ ਦੇਖ ਲਾ, ਮੋਟਰਸਾਈਕਲ ਵਾਲਾ ਲੰਘਿਆ, ਉਹ ਕਿੰਨੀ ਤੇਜ਼ ਲੰਘਿਆ, ਤੈਨੂੰ ਪਤਾ ਵੀ ਨਹੀਂ ਹੈਗਾ ਗਾ।
ਕਿਉਂ ਨਹੀਂ ਆਉਂਦੇ? ਖੋਤੇ ਹੈਗੇ ਆ, ਜਾਂਦੇ ਵੇਖਣ ਵਾਲੇ ਨੂੰ ਕਿਵੇਂ ਬਣਦੇ ਆ।
ਹਾਂ, ਇਸ ਕਰਕੇ ਇਦਾਂ ਨਹੀਂ ਕਰੀਦਾ ਹੁੰਦਾ ਪੁੱਤ। ਨਹੀਂ, ਉਰੇ ਆਈ, ਉਰੇ ਆਈ। ਇਹ ਨਹੀਂ
ਬੀਏ ਚ ਪੜ੍ਹਦੀ ਆ ਮੈਂ ਹਜੇ।
ਨਹੀਂ, ਅੱਜ ਤੇਰੀ ਲੁੱਕ ਇਦਾਂ ਕਿਉਂ ਆ ਰਹੀ ਹੈ ਕਿ ਇਹ ਜਿਵੇਂ ਕਾਲਜ ਚੱਲੀ ਹੁੰਨੀ ਆ? ਹੈ
ਆ ਚੱਕਿਆ ਨਾ ਸਮਾਨ ਚੱਕਿਆ ਤਾਂ ਕਰਕੇ।
ਕਰ ਲੋ ਗੱਲ। ਜਮਾ ਮੈਨੂੰ ਬੜਾ ਇੱਕਦਮ ਅਜੀਬ ਜਿਹਾ ਲੱਗਿਆ, ਮੈਂ ਕਦੇ ਦੇਖਿਆ ਨਹੀਂ ਹੱਥ 'ਚ
ਹੂੰ ਹੂੰ।
ਬੁੱਕਸ ਨਹੀਂ ਨਾ ਦੇਖਿਆ ਤੇਰੇ ਹੱਥ 'ਚ। ਜਾਓ ਕਾਲਜ ਜਾਓ, ਐਸ਼ ਐਸ਼ ਕਰੋ ਔਰ ਘੁੰਮੋ ਫਿਰੋ।
ਚਲੋ ਠੀਕ ਹੈ, ਓਕੇ। ਓਕੇ, ਬਾਏ। ਬਾਏ।
ਬਸ ਧਿਆਨ ਨਾਲ ਜਾਈ। ਹਾਂ, ਕੀ ਹੋਇਆ ਪਜਾਮੇ ਨੂੰ ਹੁਣ ਤੇਰੇ ਨੂੰ? ਇਹਨੂੰ ਦੱਸ, ਬੰਨ ਜੈਸ।
ਹੱਥ ਪਾਸੇ ਪੈ
ਬੰਨਿਆ ਨਹੀਂ ਜਾਣਾ ਪਜਾਮਾ ਮੇਰੇ ਤੋਂ।
ਫੜ ਜਾ।
ਚੱਲ
ਪਤਾ ਨਹੀਂ ਲੱਗਣਾ ਆ ਲੈ ਤੂੰ।
ਚੱਕ। ਓਕੇ ਆ, ਕਿੰਨਾ ਸੋਹਣਾ ਪਜਾਮਾ ਰੌਲਾ ਪਾਇਆ। ਹਾਲ ਦਿਖਾਈ, ਢਿੱਡ ਦਿਖਾਈ ਆਂਦਾ, ਮੂੰਹ ਜਿਹਾ ਬਣਾਇਆ ਨਾ। ਹੇ ਪਰਮਾਤਮਾ, ਮੈਨੂੰ ਤਾਕਤ ਦੇ ਆਪਦੇ ਬੱਚਿਆਂ ਨਾਲ ਲੜਨ ਦੀ।
ਮੈਂ ਹੋਰ ਕੋਈ ਟੀ-ਸ਼ਰਟ ਪਾ ਲਾਂ। ਬੰਦਾ ਆਹੀ ਪਾਈ ਰੱਖ।
ਠੀਕ ਹੈ।
ਇੰਨੇ ਇੰਨੇ ਅਲਮਾਰੀ ਭਰੀ ਪਈ ਆ, ਰੱਖਣ ਨੂੰ ਥਾਂ ਨਹੀਂ ਗੀ ਕੱਪੜੇ। ਆਖੇ ਮੇਰੇ ਕੋਲ ਕੋਈ ਸੂਟ ਨਹੀਂ, ਮੈਨੂੰ ਕੱਢ ਕੇ ਦੋ ਏਦਾਂ ਉੱਦਾਂ।
ਅੱਧੇ ਉੱਚੇ ਹੋਏ ਪਏ, ਅੱਧੇ ਵੱਡੇ ਹੋਏ ਪਏ। ਵੱਡੇ ਕਹਿੰਦੇ ਨਹੀਂ ਪਾਉਣਗੇ ਤੇ ਛੋਟੇ ਕਹਿੰਦੇ ਮੈਂ ਨਹੀਂ ਪਾਉਣਗੇ। ਨਾਰਮਲ ਤਾਂ ਲੋਰ ਹੈਗੇ ਹੀ ਨਹੀਂ ਗੇ ਮੇਰੇ ਸਾਈਜ਼ ਦੇ।
ਆਏ ਆਏ, ਉਹ ਤਿੰਨ ਪਏ, ਹੋਰ ਪਏ ਆ ਅਲਮਾਰੀ।
ਆ ਤਿੰਨ ਆ।
ਚੱਲ ਵਿਰੋਧੀ ਸ਼ਬਦ ਯਾਦ ਕਰ। ਚੱਲ ਸੁਣਨੇ ਆ ਮੈਂ ਘੰਟੇ ਬਾਅਦ।
ਕਿਹੜੇ?
ਵਿਰੋਧੀ ਨਹੀਂ, ਆਪੋਜ਼ਿਟ।
ਹਾਏ, ਭੁੱਖ ਲੱਗੀ।
ਚੱਲ ਚੱਲ। ਹਾਂ,
ਵੇਖਿਆ, ਹਲੇ ਤੱਕ ਨਾ ਇਹਨੂੰ ਆਹੀ ਨਹੀਂ ਲਰਨ ਹੋਏ ਤੇ ਮੈਂ ਇਹਨੂੰ ਗੂਗਲ ਦੀ ਫੁੱਲ ਫਾਰਮ, ਕਾਲਜ ਦੀ ਫੁੱਲ ਫਾਰਮ।
5 ਮਿੰਟਾਂ ਇਹਨਾਂ ਨੂੰ ਖਾਣਾ ਖਵਾ।
5 ਮਿੰਟਾਂ 'ਚ ਖਾਣਾ ਖਵਾ ਕੇ ਤੇ
ਵੇਖੋ ਪਾਪਾ, ਮੈਨੂੰ ਆ ਵੀ ਲਰਨ ਹੋ ਗਏ, ਠੀਕ ਆ। ਫਿਰ ਮੈਨੂੰ ਆ ਵੀ, ਆ ਵੀ, ਆ ਨੀ ਮੈਨੂੰ ਆਉਂਦੇ ਗੇ, ਇਹ ਬਾਅਦ ਚ ਕਰੂੰਗੀ। ਆ ਵੀ ਹੋ ਗਏ ਮੈਨੂੰ, ਆ ਵੀ ਹੋ ਗਏ।
ਮੈਂ ਤੇਰੇ ਨਾਲ ਨਹੀਂ ਬਾਅਦ ਚ ਕਰੂੰ ਗੱਲ, ਪਹਿਲਾਂ ਹੁਣ ਤੈਨੂੰ ਭੁੱਖ ਲੱਗੀ?
ਭੁੱਖ ਲੱਗੀ।
ਚਾਹ ਪਈ ਆ, ਚਾਹ ਪੀ ਜਾ ਕੇ।
ਰੋਟੀ।
ਪੜ੍ਹਾਈ ਦੇ ਨਾਂ ਤੋਂ ਹੁਣ ਤੈਨੂੰ ਭੁੱਖ ਲੱਗੀ ਆਈ?
ਵੇਖ ਲਓ, ਮੈਂ ਚਾਹ ਬਣਾਈ ਆ ਹੁਣ।
ਚਾਹ ਵੀ ਰੋਟੀ।
ਪਹਿਲੇ ਚਾਹ ਪੀ ਲਾ, ਉਹਦੇ ਨਾਲ ਹੀ ਭੁੱਖ ਤੇਰੀ ਜਾ ਜਾ ਕੇ ਪੀ ਲਾ।
ਕਿਹਦੀ ਗੱਲ ਕਰਦੀ ਪਈ ਆ ਤੂੰ?
ਆ ਦੇਖਿਓ। ਜੀ ਨਹੀਂ ਲੱਗਦਾ ਕਹਿੰਦੀ ਮੇਰਾ, ਮੈਂ ਕਿਹਾ ਆਟਾ ਗੁੰਨ ਲਾ।
ਓ ਆ ਕੀ ਆ?
ਗਾ ਪਤਾ।
ਗਾ ਦੀਏ ਲੱਗਦੀ ਐ, ਮੂੰਹ ਤੇ ਕਿਵੇਂ ਲਾਇਆ ਆਟਾ?
ਕਿੱਥੇ ਹੈ ਉਹ?
ਨਾ ਬਾਅਦ ਚ ਲਾ ਲਈ, ਖੁਰ ਕੇ ਆਉਣਾ ਵਾ। ਤੇ ਬ੍ਰੈਸਲੇਟ ਤਾਂ ਲਾ ਲਾ, ਨੌ ਕੱਟੇ ਹੋਏ ਆ।
ਹਾਂਜੀ, ਦੇਖ ਲਓ, ਐਡੇ ਐਡੇ ਨੂੰ ਹੋ।
ਕੋਈ ਹਾਲ ਨਹੀਂ ਇਹਦਾ ਸਾਲੇ ਦਾ। ਹੁਣ ਗਾਹ ਨਾ ਪਾਈ, ਚੱਲ ਪੁੱਤ ਖਾਣਾ ਆਪਾਂ। ਸੁੱਖ ਦੇਖ ਲਓ ਬਾਹਲਿਆ, ਉਹ ਦੇਖ, ਉਹ ਚੇਂਜ ਕਰ ਲਾ ਤੂੰ ਵੀ ਹੁਣ। ਸਾਹ ਕਿਉਂ ਚੜਿਆ ਪਿਆ ਇੰਨਾ ਪੁੱਤ?
ਭੱਜ ਕੇ ਆਈ ਆ।
ਮਿਲ ਗਈਆਂ ਯਾਰ।
ਹੋਰ।
ਮੈਂ ਨਾ ਚਨਾਰ ਦੀਆਂ ਤੁਹਾਨੂੰ ਕਹਿ ਤਾਂ ਦਿੱਤਾ, ਮੈਨੂੰ ਖੁਦ ਨੂੰ ਨਹੀਂ ਯਾਦ ਹੈਗਾ ਗਾ। ਅਸੀਂ ਕਿਹੜੀਆਂ 20 ਸਾਲ ਪਹਿਲਾਂ ਨਾ ਅਸੀਂ ਡੱਬਾ ਲੈਂਦੇ ਹੁੰਦੇ ਸੀ ਇੱਕ, ਸਾਰਾ ਮਹਿੰਗਾ ਡੱਬਾ ਉਹੀ, ਉਹ ਪਲਾਸਟਿਕ ਦੀਆਂ ਤਾਂ ਚੱਲਦੀਆਂ ਨਹੀਂ ਹੁੰਦੀਆਂ ਸੀ। ਮੈਨੂੰ ਚਨਾਰ ਹੀ ਯਾਦ ਆਇਆ ਹੁਣ ਨਾ ਜਦੋਂ ਤੂੰ ਬਾਜ਼ਾਰ ਦੇ ਵਿੱਚ ਸੀਗੀ। ਮੂੰਹ ਕਿਵੇਂ ਦਾ ਲੱਗਦਾ ਪਿਆ ਵਾ, ਚਿੱਬਾ ਬਾਹਲੀ ਨੇੜੇ ਬੈਠੀ ਆ। ਚਨਾਰ ਵੈਸੇ ਜਿਹੜੀ ਮੈਨੂੰ ਲੱਗਦਾ ਚਨਾਰ ਹੀ ਸੀ। 240 ਦਾ ਦਿੱਤਾ ਏ।
ਅੱਛਾ ਹਾਂਜੀ, ਅਰੇ ਗੱਲ।
ਇੱਕ ਚਿੜੀ ਜਿੰਨੀ ਦੇਰ ਇਹਦਾ ਦੇਖੀ ਦਾ ਹੁੰਦਾ, ਇੱਧਰਲਾ ਪਾਸਾ ਖੁੱਲੂਗਾ ਇਹਦਾ, ਦੂਜਾ ਪਾਸਾ ਨਹੀਂ ਖੁੱਲਣਾਗਾ। ਇੱਧਰੋਂ ਜਿੱਧਰਲੇ ਪਾਸੇ ਇਹਦੀ ਆਹ ਠੋਡੀ ਜੀ ਹੁੰਦੀ ਹੈ ਨਾ, ਹਨਾ।
ਲਿਆਓ ਮੈਂ ਖੋਲਾਂ।
ਨਾਲੇ ਇਹਨੂੰ ਚਿੜੀ ਨਹੀਂ ਕਹੀਦਾ ਹੁੰਦਾ, ਇਹਦਾ ਨਾਂ ਕੀ ਹੁੰਦਾ ਵਾ?
ਮੈਂ ਸ਼ਟਲ।
ਇਹਨੂੰ ਸ਼ਟਲ ਕਹਿੰਦੇ ਹੁੰਦੇ ਆ, ਚਿੜੀ ਚਿੜੀ ਨਹੀਂ ਕਹੀ ਜਾਂਦਾ। ਥੋੜੇ ਸਿੱਖੋ ਇੰਗਲਿਸ਼ ਦੇ ਵਰਡ ਬੋਲਣੇ ਸਿੱਖੋ, ਉੱਦਾਂ ਦੀ ਆਦਤ ਪੈ ਜੂਗੀ। ਤੇ ਸਕੂਲ ਦੇ ਵਿੱਚ ਵੀ punjabi ਬੋਲਿਆ ਕਰੋ, ਹਿੰਦੀ ਨਾ ਬੋਲਿਆ ਕਰੋ।
ਆਹਾ।
ਦਿਖਾ ਤਾਂ ਦੇ ਬੱਚੇ ਨਾ, ਇੱਕ ਹੀ ਜਿੰਨੀ ਦੇਰ ਖਰਾਬ ਨਹੀਂ ਹੁੰਦੀ ਚੰਗਾ ਉਨੀ ਦੇਰ।
ਚਿਨਾਰ।
ਇੱਕ ਨਾਲ ਮੈਂ ਖੇਡੀ ਆ।
ਉਹ ਇੱਕ ਉਹ ਪਹਿਲਾਂ ਉਹਨੇ ਤੈਨੂੰ ਪ੍ਰੀਤ ਦੀ ਦਿਖਾਈ ਸੀਗੀ।
ਪ੍ਰੀਤ ਗੋਲਡ।
ਨਹੀਂ, ਆਹ ਚਿੜੀ ਠੀਕ ਹੈ ਯਾਰ। ਹਾਂ, ਬਹੁਤ ਭੰਨੀਆਂ ਸੀ ਮਾਰ ਮਾਰ ਕੇ, ਕਈ ਵਾਰ ਇੱਕ ਗੇਮ 'ਚ ਹੀ ਢੇੜ ਦਿੰਦੇ ਹੁੰਦੇ ਕਿ ਪਰਜੇ ਲੱਗ ਹੋ ਜਾਂਦੇ ਹੁੰਦੇ ਸੀ। ਬਹੁਤ ਬੈਡਮਿੰਟਨ ਬਹੁਤ ਖੇਲਾ, ਸੌਂ ਲੱਗੇ।
ਬਸ ਕਰੋ। ਮੇਰਾ ਵੀ ਹੁਣ ਜਦੋਂ ਜੀ ਕਰਦਾ ਉਦੋਂ ਬੈਠੇ ਰਹਿੰਦੇ ਤੁਸੀਂ।
ਅਸੀਂ ਤਾਂ ਪਿੱਚ ਬਣਵਾਈ ਹੋਈ ਸੀਗੀ ਪੂਰੀ ਇੱਥੇ ਚਨਾਰ।
ਚਲੋ ਗੁੱਡ ਆ ਉਹ ਤਾਂ। ਉਹ ਕੌਣ, ਉਹ ਕਿਉਂ ਖਿੱਚ ਲਈ ਹੁਣ?
ਕਿਹੜੀ ਨਹੀਂ।
ਏਦਾਂ ਨਹੀਂ ਪੁਸ਼ ਕਰਨਾ, ਏਦਾਂ ਨਹੀਂ। ਜੇ ਬਾਈ ਦੀ ਫੇਰ ਨਿਕਲ ਵੀ ਜਾਵੇ ਨਾ, ਇਹਨੂੰ ਜਦੋਂ ਏਦਾਂ ਪੁਸ਼ ਕਰੇਂਗੀ ਤਾਂ ਜਿਹੜੇ ਉਹ ਇਹਦੇ ਪਰ ਆ ਉਹ ਖਰਾਬ ਹੋ ਜਾਣਗੇ।
ਦੂਸਰੀ ਸਾਈਡ ਤੋਂ ਸਹੀ ਹੁੰਦਾ।
ਇੱਧਰਲਾ ਪਾਸਾ ਤਾਂ ਯੂਜ਼ ਹੀ ਨਹੀਂ ਕਰਨਾਗਾ ਹੁਣ, ਇਹਨੂੰ ਇੱਧਰ ਦੀ ਪਾ ਦੇ। ਇੱਕ ਤਾਂ ਹੱਥ ਨਹੀਂ ਨਾ ਨਿਚਲੇ ਰਹਿੰਦੇ, ਹੁਣ ਪਾ ਇਹਦੇ 'ਚ।
ਹੂੰ।
ਹਾਂ, ਇਹਨੂੰ ਬੰਦ ਹੀ ਕਰ ਦੇ ਬਸ। ਹਾਂ, ਇੱਥੋਂ ਇੱਥੋਂ ਆ ਲਾਈਦਾ ਹੁੰਦਾ ਉਂਗਲ।
ਪਾਪਾ, ਇੱਕ ਚਿੜੀ ਨਾਲ ਮੈਂ ਖੇਡ ਲਿਆ ਕਰੂ, ਇੱਕ ਨਾਲ ਖੇਡ ਲਿਆ ਕਰੂ।
ਹਾਂ, ਆ ਦੇ, ਉਹ ਖਿੱਚੀ ਆ ਤੂੰ ਕਿਸ ਤੇਰੇ ਤੋਂ ਪੁੱਤ ਇਹ ਖੇਲੇ ਨਹੀਂ ਆ ਨਾ, ਤੂੰ ਬੜੀ ਹੋਇਆ ਥੋੜੀ ਜਿਹੀ, ਉਹ ਖੇਲ ਸਕਦੀ ਹੁਣ। ਤੇ ਹੋਰ ਕੀ ਲਿਆਂਦਾ ਬਈ? ਦਿਖਾਓ। ਵਧੀਆ ਜਿਹੀ ਲੈ ਆਉਣੀ ਸੀ ਹੁਣ ਥੋੜੀ ਜਿਹੀ।
ਵਧੀਆ ਲੱਗਦਾ।
ਆ ਡੱਬਾ ਅੰਦਰ ਰੱਖ, ਮੈਨੂੰ ਪੁੱਛੇ ਬਗੈਰ ਛੇੜਨਾ ਨਹੀਂ ਹੈਂ। ਚੱਲ ਕੋਈ ਨਾ, ਸਾਫ ਹੀ ਹੁੰਦੀ ਆ ਇਹ, ਸਾਫ ਤਾਂ ਹੈਗੀ ਆ, ਕਿਹੜਾ ਕਿਸੇ ਨੇ ਪਾਈ ਹੋਈ ਆ। ਉੱਤੇ ਨੂੰ ਕੀ ਆ? ਠੀਕ ਆ, ਚੱਲ ਤੂੰ ਆ ਚੱਲ ਤੈਨੂੰ ਓਕੇ ਚਾਹੀਦੀ ਆ, ਗੱਲ ਖਤਮ ਕਰੋ ਇੱਥੇ।
ਇਹ ਡੇਲੀ ਵੀਅਰ ਚ ਹੀ ਚਾਹੀਦੇ ਹੁੰਦੇ ਵਾ। ਹੂੰ।
ਖੇਲੋ ਹੁਣ ਮੇਰੇ ਨਾਲ ਬਾਈ ਕੋਈ ਆ ਕੇ।
ਹੁਣ ਨਾ ਟੈਕ ਜਾ, ਹੁਣ ਰੱਖਦੀ ਨਾ, ਸਵੇਰੇ ਆਪਾਂ ਗਲੀ 'ਚ ਖੇਲ ਲਾਂਗੇ।
ਅੱਛਾ।
ਹਾਂ, ਉੱਥੇ ਰੱਖ ਦੇ, ਕੰਪਿਊਟਰ ਵਾਲੇ ਮੇਜ਼ ਤੇ ਰੱਖ ਦੇ।
ਆ ਵੇਖ।
ਜੁੱਤੀ ਵੀ ਲੈ ਕੇ ਆਈ ਆ, ਲੱਗਦੀ ਤਾਂ ਬਹੁਤ ਸੋਹਣੀ ਪਈ ਆ। ਸਾਫ ਬਦਲ।
ਹੂੰ।
ਹਾਂ, ਸੋਹਣੀ ਆ ਯਾਰ। ਹੰਡਾਈ ਵਾਲੀ ਪਰ ਲੈ ਕੇ ਆਉਣੀ ਸੀ। ਲੱਗਿਆ ਹੋਇਆ ਥੱਲੇ ਕੋਈ ਕੱਪੜਾ ਕੁਪੜਾ।
ਬਹੁਤ ਸੌਫਟ ਆ, ਦੇਖੋ ਨਾ।
ਉਹ ਯਾਰ ਮਗਰੋਂ ਦੇਖੀ ਦੀ ਹੁੰਦੀ ਇੱਥੋਂ।
ਇੱਥੋਂ ਵੀ ਸੌਫਟ ਪਾ ਕੇ ਦੇਖੀ ਸੀ।
ਅੱਗੇ ਇੱਥੋਂ ਛਾਲਾ ਹਮੇਸ਼ਾ ਇੱਥੋਂ ਪੈਂਦਾ ਹੁੰਦਾ ਜਾਂ ਇੱਥੋਂ ਛਾਲਾ ਪੈਂਦਾ ਹੁੰਦਾ ਹਮੇਸ਼ਾ।
ਨਾ ਪੁੱਤ, ਨਾ ਸੁਣਿਆ। ਹੂੰ।
ਬਾਕੀ ਹੈਗੀ ਬਹੁਤ ਘੈਂਟ ਆ।
ਖੁੱਲੂਗੀ ਥੋੜੇ ਜਿਹੇ ਤਾਂ।
ਪਾਪਾ ਵੇਖੋ।
ਆਏ ਆ ਵੀ ਇਹ ਖਰਾਬ ਨਹੀਂ ਹੁੰਦੀ, ਅੱਗੇ ਮੇਰੀ ਉਹ ਮੋਤੀਆਂ ਵਾਲੀ ਉਹ ਵੀ ਉਹ ਖਰਾਬ ਹੋ ਗਈ।
ਚੱਲ ਵਧੀਆ ਵਾ।
ਮੰਮਾ ਵੇਖਿਓ।
ਹੋਰ।
ਹੋਰ ਤਾਂ ਨਹੀਂ ਲਿਆਂਦਾ ਕੋਈ?
ਨਹੀਂ।
ਪੂਰੀ ਪੂਰੀ ਆਈ, ਪੂਰੀ ਪੂਰੀ।
ਪੂਰੀ ਨਹੀਂ ਆਈ।
ਆਹੋ ਪੁੱਤ, ਫਿਰ ਹੁਣ ਵੱਡਾ ਹੋ ਗਿਆ ਪੈਰ ਤੇਰਾ ਵੀ।
ਪੂਰੀ ਆਈ ਪੂਰੀ।
ਹਾਂ।
ਹਜੇ ਖੁੱਲੂਗੀ।
ਠੀਕ ਆ ਬਸ ਹੈ, ਠੀਕ ਆ। ਬਾਕੀ ਦੋਸਤੋ, ਜਿਹੜੀ ਚੰਗੀ ਜਾਣਕਾਰੀ ਹੁੰਦੀ ਹੈ ਨਾ, ਮੈਂ ਕੋਸ਼ਿਸ਼ ਕਰਦਾ ਉਹਨਾਂ ਆਪਣੀ ਵੀਡੀਓ ਦੇ ਵਿੱਚ ਦੇਣ ਦੀ। ਆਹ ਹੈਗੀ ਆ ਫਲਾਈਟ ਦੀ ਚੱਪਲ, ਫਲਾਈਟ FL 330 slipper. ਚਾਹੇ ਤੁਸੀਂ Amazon ਤੇ ਸਰਚ ਕਰ ਲਓ, ਚਾਹੇ ਤੁਸੀਂ Flipkart ਤੇ ਸਰਚ ਕਰ ਲਓ। ਦੋਸਤੋ, ਅੱਜ ਤੱਕ ਮੈਂ ਨਾ ਜਾਣੇ ਮੈਂ 700-700, 800-800, 1000, 1200 ਰੁਪਏ ਤੱਕ ਚੱਪਲਾਂ ਦੇਖੀਆਂ ਵਾ, ਮਗਰ ਕਿਆ ਬਾਤ ਹੈ ਇਹਨਾਂ ਦੀ, ਅੰਦਰੋਂ ਸੌਫਟ ਤੇ ਥੱਲੋਂ ਬਿਲਕੁਲ ਵੀ ਇਹ ਸਲਿੱਪ ਨਹੀਂ ਕਰਦੀਆਂ। ਆਹ ਮੇਰੇ ਟਾਇਲਸ ਲੱਗੀਆਂ ਹੋਈਆਂ ਵਾ ਬਾਥਰੂਮ ਦੇ ਵਿੱਚ ਵੀ ਇੱਥੇ, ਨਹੀਂ ਤਾਂ ਜਿੰਨੀਆਂ ਮੈਂ ਅੱਗੇ ਚੱਪਲਾਂ ਲੈਂਦਾ ਹੁੰਦਾ ਸੀਗੀਆਂ, ਸਾਰੀਆਂ ਸਲਿੱਪ ਕਰਦੀਆਂ ਹੁੰਦੀਆਂ ਸੀਗੀਆਂ।
ਇਹ ਖਿਸਕਦੀ ਹੋਈ ਨਹੀਂ, ਬੰਦਾ ਜ਼ੋਰ ਲਾਈ ਜਾਵੇ ਚਾਹੇ। ਇੱਥੋਂ ਤੱਕ ਕਿ ਜੇ ਮੈਂ ਇੱਥੇ ਪਾਣੀ ਡੋਲਦਾ ਤੇ ਫਿਰ ਮੈਂ ਰਿਲੈਕਸ ਹੋ ਕੇ ਤੁਰਾਂ ਤਾਂ ਵੀ ਇਹ ਸਲਿੱਪ ਨਹੀਂ ਕਰਨਗੀਆਂ। ਮੇਲ ਫੀਮੇਲ ਦੋਨਾਂ ਚੋਂ ਕੋਈ ਵੀ ਪਾ ਸਕਦਾ ਵਾ, ਇੱਕੋ ਜਿਹੀਆਂ ਲੱਗਦੀਆਂ, ਕੋਈ ਇੱਦਾਂ ਦਾ ਨਹੀਂ ਹੈਗਾ ਗਾ ਕਿ ਫੀਮੇਲ ਨਹੀਂ ਪਾ ਸਕਦੀ। ਤੁਹਾਡੇ ਵੀ ਘਰ ਦੇ ਵਿੱਚ ਜੇ ਪੱਥਰ ਜਾਂ ਟਾਇਲਸ ਲੱਗੀਆਂ ਜਿਹੜੀਆਂ ਸਲਿੱਪ ਕਰਦੀਆਂ ਵਾ, ਤਾਂ ਤੁਸੀਂ ਇਹਨੂੰ ਮੰਗਾ ਸਕਦੇ ਆ। ਅਤੇ ਇੱਕ ਹੋਰ ਜਾਣਕਾਰੀ ਤੁਹਾਨੂੰ ਦੇ ਦਾਂ, ਐਮਾਜ਼ੋਨ ਤੋਂ ਇਹ ਤੁਹਾਨੂੰ ਮਿਲਣਗੀਆਂ ਮਹਿੰਗੀਆਂ, 400, 450 ਜਾਂ 375 ਦੇ ਨੇੜੇ, ਪ੍ਰਾਈਸ ਬਦਲਦਾ ਰਹਿੰਦਾ, ਮਗਰ ਫਲਿੱਪਕਾਰਟ ਤੋਂ ਇਹ ਤੁਹਾਨੂੰ 250 ਦੀ ਰੇਂਜ 'ਚ ਮਿਲ ਜਾਣਗੀਆਂ। ਅਤੇ ਇਹ ਇੰਨੀ ਕੁ ਜਾਣਕਾਰੀ ਮੈਂ ਦੇਣਾ ਚਾਹੁੰਦਾ ਸੀ, ਕਿਸੇ ਨਾ ਕਿਸੇ ਦਾ ਫਾਇਦਾ ਹੋ ਜਾਂਦਾ, ਡਿੱਗਣੋਂ ਬਚ ਜਾਂਦਾ ਵਾ। ਤਾਂ ਇਹ ਤੁਸੀਂ ਅੱਖਾਂ ਮੀਚ ਕੇ ਮੰਗਵਾ ਸਕਦੇ ਆ। ਮੇਰਾ ਖੁਦ ਦਾ, ਮੈਂ 2 ਮਹੀਨੇ ਹੋ ਗਏ ਵਰਤਦੇ ਨੂੰ, ਤਾਂ ਕਰਕੇ ਤੁਹਾਨੂੰ ਇਹ ਜਾਣਕਾਰੀ ਦੇ ਰਿਹਾ ਮੈਂ।
ਹੁਣ ਸਹੀ ਆ।
Lavleen ਜੋ ਕੁਛ ਕਰਨ ਲੱਗੀ ਆ ਤੈਨੂੰ,
ਆਪਦੇ ਹੱਥਾਂ ਤੇ ਫਿਰ ਵਿੱਚ ਹੀ ਸੌਂਫ ਪਾਤੀ।
ਮੇਰੇ ਹੱਥ ਸਾਫ਼ ਆ, ਧੋ ਕੇ ਆ।
ਤੂੰ ਪੰਗੇ ਕਿਉਂ ਲਈ ਜਾਂਦੀ ਆ? ਪਾਣੀ ਪਾ ਲਿਆ ਪੁੱਤ ਥੋੜਾ ਜਿਹਾ?
ਹਾਂਜੀ, ਵਿੱਚ ਮਿਕਸ ਕਰ ਲੈਂਦੀ ਹਾਂ।
ਚੱਲ ਮੇਰਾ ਪੁੱਤ, ਕਰਿਆ ਕਰ ਹੁਣ ਤੂੰ ਕੰਮ। ਹਾਂ, ਮਿਣ ਕੇ ਪਾਈ ਦੀ ਹੁੰਦੀ ਆ ਪਹਿਲਾਂ, ਮਿਣ ਕੇ
ਮੈਂ ਸੌਂਫ ਏਦਾਂ ਹੀ ਪਾਉਂਦੀ
ਦੁੱਧ ਪਾਣੀ ਪਾਓ। ਜ਼ਰੂਰੀ ਨਹੀਂ ਹੁੰਦਾ ਪਹਿਲਾਂ ਪਾਣੀ ਨੂੰ ਰਿੱਝਣਾ। ਦੁੱਧ ਤੇ ਪਾਣੀ ਆਪਾਂ ਮਿਕਸ ਕਰਕੇ ਵੀ ਜਿਵੇਂ ਮੈਂ ਬਣਾਉਣਾ ਉਵੇਂ ਲੱਗੀਆਂ ਨਾ।
ਤੇ ਮੈਂ ਮਿਕਸ ਕਰੀ, ਮੈਂ ਮਿਕਸ ਕਰ।
ਹਾਂ, ਐਵੇਂ ਪਹਿਲਾਂ ਉਹਨੂੰ ਉਬਾਲੀ ਚੱਲੋ, ਫਿਰ ਦੁੱਧ ਪਾਓ, ਫਿਰ ਦੁੱਧ ਨੂੰ ਉਬਾਲੀ ਚੱਲੋ, ਉਹਦਾ ਕੀ ਫਾਇਦਾ ਹੈਗਾ? ਦੋਨੋਂ ਚੀਜ਼ਾਂ ਮਿਕਸ ਕਰੋ, ਸਮਾਨ ਪਾਓ, ਰੇਜੇ ਦਵਾਓ 2 4 5, ਚਾਹ ਬਣ ਗਈ, ਗੱਲ ਖਤਮ। ਹਾਂ, ਹੁਣ ਧਿਆਨ ਰੱਖੀ ਉੱਤੇ, ਇਹਨੂੰ 5-7 ਉਬਾਲੇ ਦਵਾਓ, ਜਦੋਂ ਚੰਗੀ ਤਰ੍ਹਾਂ ਰਿੱਝ ਜਾਵੇ ਤੇ ਬਸ ਸਮਝ ਲਾ ਤਿਆਰ ਹੋ ਗਈ। ਥੋੜੀ ਹਵਾ ਕਢਾ ਲਈਦੀ ਹੁੰਦੀ ਆ ਹੁਣ। ਤੂੰ Lavleen ਮੇਰੀ ਗੱਲ ਸੁਣ, ਇੱਧਰ ਆ, ਟੰਗ ਨਾ ਅੜਾਇਆ ਕਰ ਕਿਸੇ ਵੀ ਗੱਲ ਦੇ ਵਿੱਚ। ਜਿੱਦਣ ਤੂੰ ਚਾਹ ਬਣਾਉਣ ਜੋਗੀ ਹੋਗੀ, ਉਦੋਂ ਤੈਨੂੰ ਕਹੂੰਗਾ।
ਪੱਤੀ ਘੱਟ ਪੈ ਗਈ।
ਬਾਕੀ ਜੇ ਉਹ ਨਾ ਚਿੜੀ ਬੱਲਾ ਖੇਲਣ ਲੱਗੀ ਆ ਤੇ ਤੇਰੇ ਤੋਂ ਨਹੀਂ ਹਜੇ ਖੇਲਣਾ, ਚੰਗਾ?
ਮੈਂ ਏਦਾਂ ਏਦਾਂ ਖੇਲਣਾ ਵਾ।
ਉਹ ਨਹੀਂ, ਉਹ ਖੇਡ ਸਕਦੀ ਆ ਹਜੇ, ਤੇ ਤੂੰ ਟੰਗ ਨਹੀਂ ਅੜਾਉਣੀ ਵਿੱਚ ਕਿ ਮੈਂ ਖੇਲਣਾ, ਮੈਂ ਖੇਲਣਾ ਵਾ। ਓਕੇ,
ਅੱਜ ਜਾਣਾ, ਇਹ ਗੱਲ ਨਾ ਭੁੱਲਿਓ, ਭਾਵੇਂ ਕਿਵੇਂ ਵੀ ਲੈ ਕੇ ਜਾਵਾਂ, ਜਾਣਾ ਤਾਂ ਬਾਹਰ।
ਕੱਲ੍ਹ ਨੂੰ ਚੱਲਾਂਗੇ ਪੁੱਤ।
ਚਾਹ ਨਹੀਂ ਬਣਾਉਣੀ ਮੈਂ।
ਇਹ ਕੀ ਆ, ਧਮਕੀ ਆ? ਮੈਂ ਬਣਾ ਲੂੰਗਾ।
ਬਸ ਹੋਈ ਮੈਂ ਚਾਹ।
ਕੱਢ ਲਾ, ਕੱਢ ਲਾ, ਆਪਦੀ ਪੱਤੀ ਵੀ ਵਿੱਚੋਂ ਕੱਢ ਲਾ, ਖੰਡ ਵੀ ਵਿੱਚੋਂ ਕੱਢ ਲਾ, ਦੁੱਧ ਤੇ ਪਾਣੀ ਵੀ ਅਲੱਗ, ਦੁੱਧ ਤੇ ਪਾਣੀ ਵੀ ਅਲੱਗ ਅਲੱਗ ਕਰਦੇ।
ਉਹ ਤੇ ਨਹੀਂ ਨਿਕਲਣੀ ਆ, ਸਿੱਧਾ ਚਾਹ ਹੀ ਜਾਊਗੀ ਬਸ।
ਇਹ ਜਿਹੜੀ ਤੂੰ ਚਾਹ ਬਣਾਈ ਹੈ ਨਾ, ਖੁਦ ਹੀ ਪੀ ਲਾ।
ਹਾਂ, ਮੈਂ ਸਾਰੀ ਪੀ ਲੈਣੀ। ਸੱਚੀ ਕਹਿੰਦੀ, ਅੱਜ ਜਾਣਾ ਵਾ, ਭਾਵੇਂ ਜਿਵੇਂ ਵੀ ਜਾਇਓ, ਭਾਵੇਂ ਬਿਮਾਰ ਆ ਤੇ ਭਾਵੇਂ ਠੀਕ ਆ।
ਹਾਂ ਹਾਂ, ਅੱਛਾ, ਦੇਖ ਲਾ ਆਹ ਹਾਲ।
ਪਾਪਾ ਦੇਖ ਲਓ, ਤੁਸੀਂ ਮੈਨੂੰ ਚਿੜੀ ਬੱਲਾ ਸਿਖਾਉਂਦੇ ਨਹੀਂ ਗੇ, ਫਿਰ ਆਊਗਾ ਕਿਵੇਂ?
ਤੂੰ ਇਹ ਹੋਈ ਨਹੀਂ ਲੱਗੀ।
ਹਜੇ ਤਾਂ ਉਹਨੂੰ ਵੀ ਨਹੀਂ ਸਿਖਾਇਆ।
ਮੈਨੂੰ ਤਾਂ ਆਉਂਦਾ ਵਾ, ਟਿਕਾ ਵੀ ਲੈਣੀ ਮੈਂ ਚਿੜੀ ਹੁਣ। ਕਦੀ ਖੇਡ ਕੇ ਤਾਂ ਵੇਖਿਓ।
ਕੀ ਪ੍ਰੋਬਲਮ ਆ? ਆਖਰਕਾਰ ਨਾ ਠਾ ਕੇ ਸਾਹ ਲੈਣੀਆਂ ਤੁਸੀਂ। ਹਾਂ, ਦੋ ਘੜੀ ਬਹਿਣ ਬਹਿਣ ਵੀ ਨਹੀਂ ਦਿੰਦੀ ਆ। ਕੀ ਪ੍ਰੋਬਲਮ ਆ?
ਆ ਵੇਖ ਲਓ, ਇਹਦੇ ਕਰਕੇ ਚਾਹ ਕਿੰਨੀ ਪੈ ਗਈ ਆ। ਪੀਓ ਹੁਣ ਤੁਸੀਂ।
ਇਹਨੂੰ ਥੱਲੇ ਓਏ ਹਾਏ, ਮੈਂ ਨਾ ਮੇਰੀ ਨਾ ਹਾਰਟ ਬੀਟ ਵੱਧ ਜਾਣੀ ਆ।
ਆ ਥੱਲੇ ਵੀ ਇਹਦੇ ਕਰਕੇ ਡੁੱਲੀ ਆ ਇੰਨੀ।
ਆ ਮੇਰਾ ਪੁੱਤ ਆਇਆ।
ਹਾਰਦੀ ਨੀ ਕਿਸੇ ਪਾਸੇ।
ਮੈਂ ਡੁਲਵਾਈ ਗਿਆ।
ਪੁੱਤ, ਇਹ ਠੀਕ ਨਹੀਂ ਹੋਇਆ ਤੂੰ ਚੰਗੀ ਤਰ੍ਹਾਂ ਦੇਖ ਆ ਕਿੰਨਾ ਕਮਜ਼ੋਰ।
ਆ ਜਾ ਭਾਈ, ਤਾਂ ਠੀਕ ਨਹੀਂ ਪਤਾ।
ਦੇਖ ਪੁੱਤ, ਆ ਦੇਖ, ਦੇਖ ਕਿੰਨੇ ਮੋਰ ਨਿਕਲਿਆ ਇਹ ਪੁੱਤ ਤੇਰੇ। ਆ ਜਾ, ਮੈਨੂੰ ਨਾ ਖਿਜਾ, ਮੈਂ ਨਹੀਂ ਬੋਲਣਾ ਚਾਹੁੰਦਾ ਤੈਨੂੰ ਕੁਝ ਤੰਗ ਕਰਿਆ ਨਹੀਂ।
ਮੈਂ ਇੱਥੇ ਨਹੀਂ, ਮੈਂ ਨਾ ਨਾ ਨਾ।
ਆ ਨਹਾ ਲਈ ਫਿਰ, ਸਾਰਾ ਦਿਨ ਹੀ ਪਿਆ। ਮੇਰੀ ਗੱਲ ਸੁਣ, ਉਰੇ ਆ ਮੇਰਾ ਪੁੱਤ। ਹੈਂ?
ਸੁਬਹ ਸੁਬਹ ਨਹਾਉਣਾ ਚੰਗਾ ਹੁੰਦਾ ਵਾ।
ਮੇਰੀ ਗੱਲ
ਤੁਸੀਂ ਖੁਦ ਹੀ ਕਿਹਾ ਵਾ ਸੁਬਹ।
ਉਰੇ ਆ, ਉਰੇ ਆ।
ਹਾਂਜੀ, ਤੁਸੀਂ ਖੁਦ ਹੀ ਤਾਂ ਕਿਹਾ ਸੁਬਹ ਸੁਬਹ ਨਹਾਉਣਾ ਚੰਗਾ ਹੁੰਦਾ ਵਾ।
ਹਾਂ, ਤੇ ਮੈਂ ਨਹਾ ਲਈ ਹੁਣ, ਕੋਈ ਨਾ। ਅੱਗੇ ਤਾਂ ਜਿਵੇਂ ਸਾਰੀਆਂ ਮੇਰੀਆਂ ਗੱਲਾਂ ਤੇ ਹੀ ਅਮਲ ਹੋ ਰਿਹਾ। ਹਾਂ, ਠੀਕ ਹੈ ਅੱਜ ਚਿੱਤ ਠੀਕ ਹੈ ਪੁੱਤ? ਹੂੰ, ਕਮਜ਼ੋਰੀ ਦੇਖ ਲੈ ਕਿੰਨੀ ਆ ਗਈ ਆ। ਕਿਹਨੇ ਕਿਹਾ ਸੀ ਤਿੰਨ ਚਾਰ ਦਾਦੀ ਕੋਲੇ ਜਾ ਕੇ ਲੇਜ਼ ਦੇ ਪੈਕਟ ਖਾਣ ਨੂੰ? ਉਹਨਾਂ ਨੂੰ ਜੇ ਤੁਸੀਂ ਕਹੋ ਕਿ ਦਾਦੀ ਫਰੂਟ ਖਾਣਾ ਵਾ, ਐਪਲ ਦੇ ਦਿਓ ਕੱਟ ਕੇ, ਅੰਗੂਰ ਦੇ ਦਿਓ, ਚੀਕੂ ਦੇ ਦਿਓ, ਉਹ ਵੀ ਦੇ ਸਕਦੇ ਨਾ। ਇਹ ਮਸ਼ੀਨ ਆ ਆਪਣੇ ਅੰਦਰ ਲੱਗੀ, ਇਹਦੇ ਵਿੱਚ ਚੰਗੀਆਂ ਚੀਜ਼ਾਂ ਪਾਵਾਂਗੇ, ਉਹੋ ਜਿਹੀ ਤਾਕਤ ਮਿਲੂਗੀ ਇਹਨੂੰ। ਠੀਕ ਆ? ਹਾਂ, ਠੀਕ ਆ ਗੱਲਬਾਤ।
ਆ ਲਓ।
ਧਿਆਨ ਨਾਲ ਡੋਲਾਂ ਦੀ ਪੁੱਤ, ਗਰਮ ਬਹੁਤ ਆ।
ਆ ਜਾ ਹੁਣ ਤੂੰ ਵੀ ਆਪਦੀ ਚੱਕ।
ਉੱਥੇ ਫੜਾ ਉਹਨੂੰ ਜਿੱਥੇ ਨੇ ਬਹਿ ਕੇ ਖਾਣਾ ਪਿਆ।
ਬਿਸਕੁਟ ਪਾਪਾ ਦੋ।